ਦਾ ਇਨਸੀਡੈਂਟ ਹੈ ਜੀ। 7 ਕੁ ਵਜੇ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਗੁਰਪਿਆਰ ਸਿੰਘ ਇੱਕ ਪ੍ਰੈਸ ਰਿਪੋਰਟਰ ਹੈਗੇ ਆ ਜੀ, ਹਮਦਰਦ ਟੀਵੀ ਦੇ ਵਿੱਚ ਕੰਮ ਕਰਦੇ ਆ, YouTube channel ਹੈ। ਸ਼ਿਵਾਲਿਕ ਵਿਹਾਰ ਨਇਆ ਗਾਉਂ ਚੋਂ ਇਹਨਾਂ ਨੂੰ ਦੋ ਜਿਹੜੇ ਬੰਦੇ ਹੈਗੇ ਨਿਹੰਗ ਸਿੰਘ ਦੇ ਬਾਣੇ 'ਚ ਆ ਕੇ ਇਹਨਾਂ ਨੂੰ ਕਿਡਨੈਪ ਕਰਕੇ ਲੈ ਗਏ। ਤੇ ਬਾਅਦ 'ਚ ਜਿਹੜਾ ਹੈਗਾ ਉਦੋਂ ਤੋਂ ਹੀ ਪੁਲਿਸ ਐਕਸ਼ਨ 'ਚ ਆਈ। ਵੀਡੀਓਗ੍ਰਾਫੀ ਪਹਿਲਾਂ ਦੇਖੀ ਗਈ, ਬਟ ਜਦੋਂ ਵੀਡੀਓ ਦੇਖੀ ਗਈ ਤਾਂ ਅੰਦਰੋਂ ਇਹ ਲੱਗਿਆ ਵੀ ਉਹਨਾਂ ਨਾਲ ਹੱਥ ਵਗੈਰਾ ਮਿਲਾਇਆ, ਉਹਨਾਂ ਨੇ ਬੜੇ ਪਿਆਰ ਨਾਲ ਮਿਲੇ, ਜਿੱਦਾਂ ਕੋਈ ਜਾਣ ਪਛਾਣ ਹੁੰਦੀ ਹੈ, ਤੇ ਉੱਥੋਂ ਨਿਕਲ ਕੇ ਚਲੇ ਗਏ। ਬਾਅਦ 'ਚ ਲੇਕਿਨ ਜਦੋਂ ਵਾਪਸ ਨਹੀਂ ਆਏ ਤਾਂ SOS sound ਕੀਤਾ ਗਿਆ ਤੇ ਇੱਕ ਅਲਰਟ ਜਾਰੀ ਕੀਤਾ ਗਿਆ ਵੀ ਇਸ ਤਰ੍ਹਾਂ ਇੱਕ ਬੰਦਾ ਜਿਹੜਾ ਹੈਗਾ ਉਹਨੂੰ ਅਬਡਕਟ ਕਰ ਲਿਆ ਗਿਆ, ਗੱਡੀ ਰਿਟਸ ਗੱਡੀ ਸੀਗੀ ਕਿ ਉਹਦੇ 'ਚ ਲੈ ਕੇ ਗਏ ਸੀਗੇ। ਬਾਅਦ 'ਚ ਅਸੀਂ ਜਦੋਂ ਇਹ ਤੋਂ ਸ਼ੁਰੂ ਕੀਤੀ ਜੀ ਤਫਤੀਸ਼, ਚੰਡੀਗੜ੍ਹ ਪੁਲਿਸ ਦੀ ਮਦਦ ਲਈ ਗਈ ਕਿਉਂਕਿ ਚੰਡੀਗੜ੍ਹ 'ਚ ਐਂਟਰੀ ਦੇਖਣੀ ਸੀਗੀ ਕਿ ਚੰਡੀਗੜ੍ਹ ਐਂਟਰ ਕੀਤੇ ਹੈਗੇ ਆ। ਬਾਰ-ਬਾਰ ਆਪਾਂ ਹਿਊਮਨ ਸੋਰਸਿਸ ਤੋਂ ਇਹ ਨਿਹੰਗਾਂ ਨੂੰ ਆਇਡੈਂਟੀਫਾਈ ਕੀਤਾ ਗਿਆ ਕਿ ਦੋ ਨਿਹੰਗ ਹੈ ਕੌਣ। ਸਾਈਡ ਬਾਏ ਸਾਈਡ ਜਿਹੜੇ ਟੈਕਨੀਕਲ ਇਨਪੁਟਸ ਤੇ ਅਸੀਂ ਟਰੈਕ ਕਰ ਰਹੇ ਸੀਗੇ, ਇਹ ਗੱਡੀ ਅਲੱਗ-ਅਲੱਗ ਪੰਜਾਬ 'ਚ ਜ਼ਿਲ੍ਹਿਆਂ 'ਚੋਂ ਨਿਕਲਦੀ ਗਈ ਤੇ ਅਲਟੀਮੇਟਲੀ ਜਾ ਕੇ ਸਵੇਰੇ ਅਗਲੇ ਦਿਨ 5 ਤਰੀਕ ਨੂੰ 7 ਵਜੇ ਫਰੀਦਕੋਟ ਦੇ ਸ਼ਹਿਰ ਕੋਟਕਪੂਰਾ ਦੇ ਵਿੱਚ ਗੁਰਪਿਆਰ ਸਿੰਘ ਨੂੰ ਰਿਕਵਰ ਕੀਤਾ ਗਿਆ ਫਰੀਦਕੋਟ ਪੁਲਿਸ ਦੀ ਮਦਦ ਦੇ ਨਾਲ। ਉੱਥੋਂ ਸਵੇਰੇ ਉੱਥੇ ਇਹਨਾਂ ਦਾ ਕੋਈ ਆਰਗਿਊਮੈਂਟ ਹੋਇਆ ਤਾਂ ਫਿਰ ਉਹ ਉੱਥੋਂ ਬਚ ਕੇ ਨਿਕਲਣ 'ਚ ਕਾਮਯਾਬ ਹੋਇਆ ਤੇ ਉੱਥੇ ਫਰੀਦਕੋਟ ਪੁਲਿਸ ਨੇ ਮਦਦ ਕਰਦੇ ਹੋਏ ਬੜਾ ਇਹਨੂੰ ਰਿਕਵਰ ਕੀਤਾ। ਉਸ ਤੋਂ ਬਾਅਦ ਸ਼ਾਮ ਹੁੰਦੇ ਹੁੰਦੇ ਜੀ ਇਹਨਾਂ ਤਿੰਨ ਦੋਸ਼ੀਆਂ 'ਚੋਂ ਅਸੀਂ ਇੱਕ ਬਲਕਰਨਜੀਤ ਸਿੰਘ ਨੂੰ ਜਿਹੜਾ ਹੈ ਫਰੀਦਕੋਟ ਤੋਂ ਹੀ ਫਰੀਦਕੋਟ ਪੁਲਿਸ ਦੀ ਮਦਦ ਨਾਲ ਉੱਥੋਂ ਅਰੈਸਟ ਕੀਤਾ ਗਿਆ। ਜਿਹੜੀ ਕਹਾਣੀ ਨਿਕਲ ਕੇ ਪੂਰੀ ਕਲੀਅਰ ਹੋਈ, ਇਹਨਾਂ ਦਾ ਆਪਸ ਦੇ ਵਿੱਚ ਇੱਕ ਪੈਸੇ ਦਾ ਲੈਣ ਦੇਣ ਸੀਗਾ। ਗੁਰਪਿਆਰ ਸਿੰਘ ਨੇ ਇੱਕ ਧਮਤਾਨ ਸਾਹਿਬ ਜਗ੍ਹਾ ਹੈ ਜੀ ਮੂਣਕ ਸੰਗਰੂਰ ਦੇ ਵਿੱਚ ਪੈਂਦੀ, ਜਿੱਥੇ ਕੋਈ ਜਗ੍ਹਾ ਲਈ ਸੀ ਤੇ ਇਹਨੇ 12 ਲੱਖ ਰੁਪਏ ਕਿਸੇ ਬੰਦੇ ਤੋਂ ਵਿਆਜੀ ਲਏ ਸੀ ਉਸ ਜਗ੍ਹਾ ਦੇ ਲੈਣ ਵੇਲੇ, ਪਰ ਤੇ ਉਸ ਬੰਦੇ ਨੂੰ ਕੋਈ ਚੈੱਕ ਦਿੱਤੇ ਸੀਗੇ ਐਜ਼ ਅ ਸਿਕਿਉਰਿਟੀ। ਜਦੋਂ ਇਹਨੇ ਪੈਸੇ ਮੋੜਤੇ ਤਾਂ ਉਹ ਬੰਦੇ ਨੇ ਇਹਦੇ ਚੈੱਕ ਫਿਰ ਵੀ ਰਿਟਰਨ ਨਹੀਂ ਕੀਤੇ। ਤੇ ਇਨਸਟੈਡ ਕਿ ਇਸ ਤਰ੍ਹਾਂ ਦਾ ਕੋਈ ਡਿਸਪਿਊਟ ਹੈਗਾ, ਕੋਈ ਪੁਲਿਸ ਕੋਲ ਜਾਂਦੇ, ਕੋਈ ਕੋਰਟ 'ਚ ਜਾਂਦੇ, ਜਿਹੜਾ ਇੱਕ ਜਰੀਆ ਬਣਦਾ ਹੈ, ਇਹਨਾਂ ਨੇ ਨਿਹੰਗ ਸਿੰਘਾਂ ਨਾਲ ਇੱਥੇ ਗੱਲ ਕੀਤੀ, ਹਰਦੀਪ ਸਿੰਘ ਤੇ ਜਸਕਰਨ ਸਿੰਘ ਨਾਲ, ਕਿ ਜੀ ਤੁਸੀਂ ਮੇਰੇ ਪੈਸੇ ਦੇ ਜਿਹੜੇ 12 ਲੱਖ ਰੁਪਏ ਦੇ ਚੈੱਕ ਨੇ ਜਿਹੜੇ ਪੈਂਡਿੰਗ ਹੈਗਾ ਮੇਰਾ, ਉਹ ਪੈਸੇ ਦਵਾ ਦਿਓ ਤੇ ਮੈਂ ਤੁਹਾਨੂੰ ਵਿੱਚੋਂ ਇੱਕ ਸ਼ੇਅਰ ਜਿਹੜਾ 3 ਲੱਖ ਰੁਪਇਆ ਦੇ ਦੂੰਗਾ। ਉਹਦੀ ਜਿਹੜੀ ਇੱਕ ਐਗਰੀਮੈਂਟ ਵੀ ਬਕਾਇਦਾ ਲਿਖਿਆ ਗਿਆ, ਉਹ ਤੁਹਾਨੂੰ ਦਿਖਾ ਦਾਂਗੇ। ਉਹਦੇ 'ਚ ਇਹਨਾਂ ਦੇ ਨਿਹੰਗ ਸਿੰਘਾਂ ਨਾਲ ਵੀ ਫੋਟੋ ਖਿਚਾਈ ਗਈ ਕਿ ਪ੍ਰੋਪਰਲੀ ਐਗਰੀਮੈਂਟ ਕੀਤਾ ਗਿਆ। ਹੁਣ ਜਿਹੜਾ ਜਦੋਂ ਇਹਨਾਂ ਦੇ ਪੈਸੇ ਵਾਪਸ ਆ ਗਏ ਤਾਂ ਗੁਰਪਿਆਰ ਨੇ ਜਿਹੜੇ ਇਹਨਾਂ ਦੇ ਪੈਸੇ ਸੀ 3 ਲੱਖ ਰੁਪਇਆ ਇਹਨਾਂ ਨੂੰ ਕੀਤਾ ਸੀਗਾ ਵੀ ਇੱਕ ਇਲੀਗਲ ਵੇ ਯੂਜ਼ ਕੀਤਾ ਜਾਊਗਾ ਪੈਸੇ ਰਿਕਵਰ ਕਰਨ ਲਈ, ਉਹ ਜਿਹੜੇ ਪੈਸੇ ਸੀਗੇ ਉਹ ਨਹੀਂ ਦਿੱਤੇ ਤਾਂ ਨਿਹੰਗ ਸਿੰਘਾਂ ਨੇ ਕੱਲ੍ਹ ਆ ਕੇ ਇਹਨੂੰ ਉਸ ਤਰ੍ਹਾਂ ਮਤਲਬ ਜ਼ਬਰਦਸਤੀ ਕਰਨ ਦੀ ਉਹਨਾਂ ਨੇ ਵੀ ਇਹਦੇ ਨਾਲ ਕੋਸ਼ਿਸ਼ ਕੀਤੀ ਤੇ ਇਹਨੂੰ ਚੁੱਕ ਕੇ ਲੈ ਗਏ। ਇਹ ਚੁੱਕਣ ਤੋਂ ਬਾਅਦ ਇਹਨਾਂ ਨੇ ਤਕਰੀਬਨ ਉਹਨੂੰ ਪੂਰਾ ਕਾਂਸਲ ਤੋਂ ਪਿੱਛੇ ਪੰਚਕੂਲਾ ਚਲੇ ਗਏ ਜੀ, ਪੰਚਕੂਲੇ ਤੋਂ ਡੇਰਾਬੱਸੀ ਗਏ, ਫਿਰ ਛੱਤ ਗਏ।
ਛੱਤ ਤੋਂ ਅੱਗੇ ਜਾ ਕੇ ਪਟਿਆਲਾ, ਸੰਗਰੂਰ, ਬਠਿੰਡਾ ਹੁੰਦੇ ਹੋਏ ਕੋਟਕਪੂਰੇ ਪਹੁੰਚੇ ਸੀ। ਟੋਲ ਪਲਾਜ਼ੇ ਸਾਰੇ ਇਹਨਾਂ ਨੇ ਬੜਾ ਧਿਆਨ ਨਾਲ ਇਹ ਕੀਤਾ ਪਲਾਨ ਕਿ ਸਾਰੇ ਜਿਹੜੇ ਟੋਲ ਪਲਾਜ਼ੇ ਹੈ ਉਹ ਅਵੋਇਡ ਕੀਤੇ ਗਏ, ਕਿਤੇ ਵੀ ਇਹ ਗੱਡੀ ਟੋਲ ਪਲਾਜ਼ਿਆਂ 'ਚ ਨਹੀਂ ਨਜ਼ਰ ਆਈ। ਤੇ ਚਲੋ ਬਟ ਫਿਰ ਵੀ ਇੰਸਟੈਡ ਆਪਾਂ ਕਿਸੇ ਤਰ੍ਹਾਂ ਜਿਹੜਾ ਹੈਗਾ ਇਹਦੇ 'ਚ ਸਾਡੀ ਮਦਦ ਬੜੀ ਚੰਡੀਗੜ੍ਹ ਪੁਲਿਸ ਨੇ, ਪਟਿਆਲਾ ਪੁਲਿਸ ਨੇ, AGTF ਦੀ ਟੀਮ ਨਾਲ ਲਈ ਗਈ, ਫਰੀਦਕੋਟ ਪੁਲਿਸ ਦੀ, ਬਠਿੰਡਾ ਪੁਲਿਸ, ਸਾਰਿਆਂ ਨੇ ਸਾਡੀ ਬੜੀ ਹੈਲਪ ਕੀਤੀ ਜੀ। ਤੇ ਅਲਟੀਮੇਟਲੀ ਇਹ ਫਰੀਦਕੋਟ ਪੁਲਿਸ ਦੀ ਮਦਦ ਨਾਲ ਸਵੇਰੇ ਰਿਕਵਰ ਵੀ ਹੋਇਆ ਤੇ ਬੰਦੇ ਵੀ ਅਰੈਸਟ ਕਰ ਲਏ ਗਏ ਜੀ। ਇਹ ਸਾਰਾ ਮੈਟਰ ਸੀ ਜਿਹਦੇ ਬਾਰੇ ਮੈਂ ਤੁਹਾਨੂੰ ਬਰੀਫ ਕਰ ਰਿਹਾ।
ਸਰ, ਇਹ ਜਿਹੜੀ ਨਿਹੰਗ ਬਾਣਿਆਂ ਦੀ ਗੱਲ ਹੁੰਦੀ ਹੈ, ਕਿਉਂਕਿ ਅਕਸਰ ਇੱਦਾਂ ਦੀਆਂ ਚੀਜ਼ਾਂ ਦੇਖਣ ਨੂੰ ਆਉਂਦੀਆਂ ਨੇ, ਤੁਹਾਨੂੰ ਨਹੀਂ ਲੱਗਦਾ ਕਿ ਇਸ ਚੀਜ਼ ਨੂੰ ਬੜਾ ਇਸ ਤਰ੍ਹਾਂ ਦੇ ਨਾਲ ਪੇਸ਼ ਕੀਤਾ ਜਾ ਰਿਹਾ ਕਿ ਨਿਹੰਗਾਂ ਦੇ ਬਾਣੇ ਨੂੰ ਯੂਜ਼ ਕੀਤਾ ਜਾ ਰਿਹਾ ਹੈ?
ਜੀ ਜੀ ਜੀ, ਬਿਲਕੁਲ ਹੈਗਾ ਜੀ। ਪਹਿਲਾਂ ਵੀ 4-5 ਇੰਸੀਡੈਂਟ ਹੋ ਲਏ ਕਾਫੀ ਟਾਈਮ ਤੋਂ। ਉਸ ਤੋਂ ਬਾਅਦ ਮੈਂ ਜਿਹੜੀਆਂ ਅਲੱਗ-ਅਲੱਗ ਨਿਹੰਗ ਜਥੇਬੰਦੀਆਂ ਦੇ ਮੁਖੀ ਬਾਬਾ ਬਲਵੀਰ ਜੀ ਨਾਲ ਵੀ ਗੱਲ ਕੀਤੀ, ਮੁਲਾਕਾਤ ਕੀਤੀ ਸੀਗੀ। ਇੱਥੇ ਜਿਹੜੇ ਆਪਣੇ ਕੌਮੀ ਇਨਸਾਫ ਮੋਰਚੇ ਜਿੰਨੇ ਨਿਹੰਗ ਸਿੰਘ ਹੈਗੇ ਉਹਨਾਂ ਨਾਲ ਵੀ ਗੱਲ ਕੀਤੀ ਵੀ ਆਪਣਾ ਉਹ ਉਹਦੇ 'ਚ ਰਿਜ਼ੋਲਵ ਕਰਨ ਲਈ ਉਸ ਤਰ੍ਹਾਂ ਦੇ ਮੈਟਰ। ਉਸ ਤੋਂ ਬਾਅਦ ਨਹੀਂ ਕੋਈ ਵਾਰਦਾਤ ਹੋਈ ਸੀ, ਕਾਫੀ ਕੰਟਰੋਲ ਰਿਹਾ। ਪਰ ਇਹ ਬੜੇ ਟਾਈਮ ਬਾਅਦ ਫਿਰ ਦੁਬਾਰਾ ਇੱਕ ਇਸ ਤਰ੍ਹਾਂ ਦੀ ਵਾਰਦਾਤ ਹੋਈ ਹੈ ਜਿਸ 'ਚ ਇੱਕ ਨਿਹੰਗ ਸਿੰਘਾਂ ਨੇ ਇਸ ਤਰ੍ਹਾਂ ਦਾ ਕੰਮ ਕੀਤਾ ਜੀ।
ਸਰ, ਕੋਈ ਕੁੱਟਮਾਰ ਵੀ ਹੋਈ ਹੈ ਜੀ ਉੱਥੇ? ਕੁੱਟਮਾਰ ਵੀ ਕੀਤੀ?
ਨਹੀਂ, ਕੋਈ ਖਾਸ ਨਹੀਂ, ਇਹਨਾਂ ਦੀ ਹੱਥੋਂ ਪਾਈ ਬਹਿਸ ਹੋਈ ਆ, ਉਨਾ ਕੁ ਹੋਊਗਾ, ਪਰ ਕੋਈ ਇੱਦਾਂ ਦੀ ਮਤਲਬ ਕੋਈ ਮੇਜਰ ਇੰਜਰੀ ਉੱਦਾਂ ਕੋਈ ਸਿਸਟਮ ਨਹੀਂ।
ਗੱਡੀ ਰਿਕਵਰ ਹੋ ਗਈ ਸਰ?
ਗੱਡੀ ਰਿਕਵਰ ਨਹੀਂ ਹੋਈ। ਗੱਡੀ ਹੈ ਜਿਹੜੇ ਦੋ ਬੰਦੇ ਹਲੇ ਸਾਡੇ ਫੜਨੇ ਰਹਿੰਦੇ, ਇਹਨਾਂ ਕੋਲ ਹੈਗੀ ਹੈ ਗੱਡੀ, ਬਟ ਉਹ ਕਰ ਲਾਂਗੇ।
ਇਹ ਸਰ ਬੇਸਿਕਲੀ ਰਹਿੰਦੇ ਇੱਥੇ ਹੀ ਸੀ ਇਹ, ਕੌਮੀ ਇਨਸਾਫ ਮੋਰਚੇ ਦੇ ਵਿੱਚ ਨਹੀਂ?
ਇਹਦੇ 'ਚ ਵੀ ਆਏ ਸੀ ਜੀ। ਜੀ ਬਿਲਕੁਲ ਬਿਲਕੁਲ ਆਏ ਆ ਇਹਦੇ
ਹਾਂਜੀ।
ਨਹੀਂ, ਹੁਣ ਇੱਥੇ ਦੇ ਰਹਿੰਦੇ ਕਿ ਉੱਧਰ ਹੀ ਰਹਿੰਦੇ ਸੀ ਹੁਣ ਜਦੋਂ?
'ਚ। ਨਹੀਂ, ਪਿੱਛੋਂ ਇਹ ਬਠਿੰਡੇ ਤੇ ਜਲੰਧਰ ਦੇ ਰਹਿਣ ਵਾਲੇ ਆ ਤੇ ਕਦੀ ਇੱਥੇ ਆ ਜਾਂਦੇ ਸੀ, ਕਦੀ ਉੱਧਰ ਚਲ ਜਾਂਦੇ ਸੀ, ਇੱਦਾਂ ਸੀਗਾ। ਇੱਥੇ ਕੌਮੀ ਇਨਸਾਫ ਦੇ ਕੋਈ ਪਰਮਾਨੈਂਟ ਐਡਰੈਸ ਤਾਂ ਹੈ ਨਹੀਂ ਨਾ, ਬਟ ਬੇਸਿਕਲੀ ਪਿੱਛੋਂ ਤੋਂ
ਲਾਸਟ ਵਿੱਚ।
ਇਹ ਕਿਸੇ ਜੱਥੇ ਨਾਲ ਜੁੜੇ ਹੋਏ ਸਰ ਇਹ?
ਗੁਰਦੁਆਰਾ ਸਾਹਿਬ। ਨਹੀਂ, ਹਾਲੇ ਕੋਈ ਇੱਦਾਂ ਕਲੈਰਿਟੀ ਨਹੀਂ ਹੈ ਕਿ ਕਿਸੇ ਪਾਰਟੀਕੂਲਰ ਜਥੇ ਨਾਲ ਜੁੜੇ ਹੋਣ ਵੈਸੇ।
ਸਰ, ਇਹ ਓਰੀਜਨਲ ਨਿਹੰਗ ਵੀ ਹੈਗੇ ਨੇ ਕਿ ਸਿਰਫ ਮਿਸਯੂਜ਼ ਕਰ ਰਹੇ ਨੇ ਉਸ ਬਾਣੇ ਦਾ?
ਇਹ ਹੁਣ ਇਹ ਜਦੋਂ ਫੜੇ ਜਾਣਗੇ ਜੀ ਫਿਰ ਉਸ 'ਤੇ ਆਪਾਂ ਦੱਸ ਦਿੰਦੇ ਹੈਗੇ ਕਿਵੇਂ ਹੈਗੇ, ਪਰ ਹੈ ਨਿਹੰਗ ਦੇ ਬਾਣੇ 'ਚ ਹੀ, ਕਾਫੀ ਲੰਬੇ ਸਮੇਂ ਤੋਂ ਇੱਥੇ ਕੌਮੀ ਇਨਸਾਫ ਮੋਰਚੇ 'ਚ ਵੀ ਆਉਂਦੇ ਹੈਗੇ ਆ। ਇਹ ਹੈਗੇ ਦੋ
ਅਬਡਕਸ਼ਨ ਕਰਨ ਵਾਲੇ ਦੋ ਜਾਣੇ ਜਿਹੜੇ, ਇੱਕ ਤਾਂ ਬਲਕਰਨ ਹੋ ਗਿਆ ਸਰ।
ਤਿੰਨ ਸੀ ਜੀ, ਤਿੰਨ ਸੀਗੇ ਜੀ, ਬਲਕਰਨ, ਹਰਦੀਪ, ਜਸਕਰਨ।
ਤਿੰਨਾਂ ਨੇ ਇਕੱਠਿਆਂ ਨੇ ਕੀਤੀ? ਤਿੰਨਾਂ ਨੇ ਅਬਡਕਸ਼ਨ ਕੀਤੀ ਸੀ ਉਹਦੇ 3 ਲੱਖ ਰੁਪਏ ਦੀ ਵਸੂਲੀ।
ਹਾਂਜੀ, ਅਬਡਕਸ਼ਨ ਵੀ ਨਹੀਂ ਕਹਿ ਸਕਦੇ ਜੀ ਉਹਨੂੰ, ਤੁਸੀਂ ਵੀਡੀਓ ਦੇਖੀ ਹੋਣੀ ਹੈ ਵੈਸੇ, ਉਹ ਪ੍ਰੋਪਰਲੀ ਹੱਥ ਹੁੱਥ ਮਿਲਾ ਕੇ ਬੜੀ ਗਰਮਜੋਸ਼ੀ ਨਾਲ ਉਹਨਾਂ ਨੂੰ ਮਿਲਦਾ ਤੇ ਫਿਰ ਗੱਲ ਕਰਨ ਲਈ ਬਾਹਰ ਕੋਈ ਜਾਂਦਾ।
ਹਾਂਜੀ ਹਾਂਜੀ।
ਉੱਥੇ ਕੀ ਹੋਇਆ ਫਿਰ ਉੱਥੇ ਦੀ ਸਾਨੂੰ ਕਲੈਰਿਟੀ ਹੈ ਨਹੀਂ ਕਿ
ਸਰ, ਉਹ ਜਿਹੜੇ ਬੰਦੇ ਨੂੰ ਪੈਸੇ ਦਾ ਲੈਣ ਦੇਣ ਸੀ ਉਹਦੇ ਨਾਲ ਤੁਹਾਡੀ ਉਹਦੇ ਨਾਲ?
ਉਹਨੂੰ ਵੀ ਅਸੀਂ ਪਹਿਲਾਂ ਸਾਡਾ ਜਿਹੜਾ ਪਰਪਸ ਸੀਗਾ ਜੀ ਉਹ ਇਹਨੂੰ ਬੰਦੇ ਨੂੰ ਸੇਫ ਐਂਡ ਸਾਊਂਡ ਰਿਕਵਰ ਕਰਨਾ ਸੀਗਾ ਕਿ ਜਿਹੜਾ ਗੁਰਪਿਆਰ ਸਿੰਘ ਆ ਉਹ ਮਿਲੇ। ਹੁਣ ਜਿਹੜੀ ਇਨਵੈਸਟੀਗੇਸ਼ਨ ਅੱਗੇ ਦੇ ਕਾਗਜ਼ ਪੱਤਰ ਡਾਕੂਮੈਂਟੇਸ਼ਨ ਸਾਡੇ ਕੋਲ ਆ ਰਹੀ ਹੈ, ਉਹਨਾਂ ਨੂੰ ਅਸੀਂ ਜੁਆਇਨ ਕਰਾਵਾਂਗੇ ਜੀ ਇਨਵੈਸਟੀਗੇਸ਼ਨ।
ਸਰ, ਜਿਹੜੇ ਇੱਦਾਂ ਦੇ ਐਗਰੀਮੈਂਟ ਇਹਨਾਂ ਨੇ ਕੀਤੇ ਆ ਵਸੂਲੀ ਦੇ, ਇਹ ਤਾਂ ਕਾਨੂੰਨ ਦੇ ਵਿੱਚ ਹੀ ਵਾਇਡੇਬਲ ਐਗਰੀਮੈਂਟ ਗਿਣੇ ਜਾਂਦੇ ਆ।
ਵੋਇਡੇਬਲ ਕਿਸ ਤਰ੍ਹਾਂ ਗਿਣੇ ਜਾਂਦੇ?
ਮਤਲਬ ਜੀ ਕਾਨੂੰਨ ਇਸ ਚੀਜ਼ ਦੀ ਇਜਾਜ਼ਤ ਦਿੰਦਾ ਵੀ ਰਿਕਵਰੀ ਵਾਸਤੇ ਆਪਾਂ ਕਿਸੇ ਨੂੰ ਹਾਇਰ
ਰਿਕਵਰੀ
ਨਹੀਂ, ਉਹ ਤਾਂ
ਕਰੀਏ।
ਐਗਰੀਮੈਂਟ ਰਿਕਵਰੀ ਫॉਰ
ਫਿਰ ਇਲੀਗਲ ਐਕਟ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਬਰੀਫ ਕੀਤਾ ਵੀ ਉਹ ਤਾਂ ਇਲੀਗਲ ਹੈਗਾ ਉਸ ਪਾਰਟ 'ਤੇ, ਬਿਲਕੁਲ ਹੈਗਾ।
ਹਾਂਜੀ।
ਹਾਂ ਜੀ, ਹੋਰ ਕੋਈ ਜੀ?
ਬਸ ਜੀ।